ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਆਪਣੀਆਂ ਭੈਣਾਂ ਦਾ ਆਪਣੇ ਚੈਨਲ ਦੇ ਵਿੱਚ। ਤੇ ਅੱਜ ਆਪਾਂ ਨੂੰ ਤੁਹਾਨੂੰ ਪਤਾ ਹੀ ਹੈ ਜੀ, ਆਪਾਂ ਕੰਮ ਧੰਦਿਆਂ ਦੇ ਨਾਲ ਤੁਹਾਡੇ ਨਾਲ ਕੁਛ ਇਹੋ ਜਿਹੀਆਂ ਗੱਲਾਂ ਸ਼ੇਅਰ ਕਰਦੇ ਹੁੰਦੇ ਹਾਂ ਜਿਨ੍ਹਾਂ ਤੋਂ ਆਪਾਂ ਨੂੰ ਲਾਭ ਹੋਇਆ, ਤੇ ਆਪਾਂ ਇਹੀ ਚਾਹੁੰਦੇ ਹਾਂ ਕਿ ਜਿਵੇਂ ਆਪਾਂ ਨੂੰ ਕੁਛ ਤਰੀਕਿਆਂ ਨਾਲ ਆਪਣੀ ਜ਼ਿੰਦਗੀ ਆਸਾਨ ਹੋਈ ਆ, ਤੇ ਇਸੇ ਤਰ੍ਹਾਂ ਸਾਰੀਆਂ ਭੈਣਾਂ ਵੀ ਆਪਣੇ ਜਿਹੜੇ ਟਿਪਸ ਆ ਉਹਨਾਂ ਨੂੰ ਫਾਲੋ ਕਰਨ, ਤਾਂ ਕਿ ਆਪਣੀਆਂ ਭੈਣਾਂ ਦੀ ਵੀ ਜ਼ਿੰਦਗੀ ਚੰਗੀ ਤਰ੍ਹਾਂ ਖੁਸ਼ਹਾਲ ਹੋ ਸਕੇ ਤੇ ਮੇਰੀਆਂ ਭੈਣਾਂ ਖੁਸ਼ ਰਹਿ ਸਕਣ। ਤੇ ਅੱਜ ਆਪਾਂ ਤੁਹਾਨੂੰ ਇਹ ਗੱਲ ਦੱਸਾਂਗੇ ਜੀ ਵੀ ਜਿਵੇਂ ਆਪਣੇ ਬਹੁਤ ਸਾਰੇ ਕੰਮ ਅੜੇ ਪਏ ਹੁੰਦੇ ਆ, ਉਹ ਹੁੰਦੇ ਹੀ ਨਹੀਂ ਗੇ। ਮੰਨ ਲਓ ਕੋਈ ਕਾਗਜ਼ ਪੱਤਰਾਂ ਦਾ ਕੰਮ ਹੋਵੇ, ਕੋਈ ਕੋਈ ਵੀ ਬਹੁਤ ਵੱਡਾ ਕੰਮ ਹੋਵੇ ਜਿਹੜਾ ਸਾਲਾਂ ਤੋਂ ਅੜਿਆ ਪਿਆ ਹੈ ਤੁਹਾਡਾ, ਤੇ ਪਰ ਉਹ ਬਣ ਨਹੀਂ ਰਿਹਾ, ਕੋਈ ਨਾ ਕੋਈ ਅੜਚਣ ਆ ਹੀ ਰਹੀ ਹੈ ਤੇ ਤੁਹਾਨੂੰ ਸਮਝ ਨਹੀਂ ਆ ਰਿਹਾ ਤੇ ਹੁਣ ਤੁਸੀਂ ਕੀ ਕਰਗੇ। ਤਾਂ ਆਪਾਂ ਕਿਸੇ ਆਸੇ ਪਾਸੇ ਵੀ ਕਿਤੇ ਜਾਂਦੇ ਹਾਂ ਪੁੱਛਾਂ ਲੈਣ, ਕੁਛ ਵੀ ਕਰਨ, ਜਾਂ ਕਿਸੇ ਬਾਬਿਆਂ ਦੇ ਵੀ ਜਾਂਦੇ ਹਾਂ ਆਪਾਂ, ਤੇ ਜਦੋਂ ਆਪਣਾ ਕੋਈ ਕੰਮ ਨਾ ਬਣੇ ਤਾਂ ਫਿਰ ਬੰਦਾ ਭੱਜਦਾ ਹੀ ਆ ਜੀ। ਇਹ ਤਾਂ ਆਮ ਹੀ ਗੱਲ ਹੈ, ਜਿੰਨਾ ਵੀ ਆਪਾਂ ਤੋਂ ਹੋ ਸਕੇ ਆਪਾਂ ਉਨੇ ਹੀ ਹੱਥ ਪੈਰ ਮਾਰਦੇ ਹਾਂ ਤੇ ਪੈਸੇ ਵੀ ਆਪਾਂ ਬਰਬਾਦ ਕਰ ਦਿੰਦੇ ਹਾਂ ਬਹੁਤ ਸਾਰੇ, ਕਿਤੇ ਕਿਸੇ ਕੋਲੇ ਜਾਓ, ਕਿਤੇ ਕਿਸੇ ਕੋਲੇ ਜਾਓ। ਤਾਂ ਇਸ ਚੀਜ਼ ਦਾ ਆਪਾਂ ਤੁਹਾਡੇ ਨਾਲ ਅੱਜ ਹੱਲ ਹੈ ਜਿਹੜਾ ਉਹ ਸ਼ੇਅਰ ਕਰਨ ਜਾ ਰਹੇ ਹਾਂ ਜੀ। ਤੇ ਵੀਡੀਓ ਤੁਸੀਂ ਸਾਰੀ ਦੇਖਿਓ, ਸਕਿੱਪ ਨਾ ਕਰਿਓ ਵੀਡੀਓ ਨੂੰ। ਤੇ ਆਪਾਂ ਤੁਹਾਡੇ ਨਾਲ ਚੰਗੀਆਂ ਗੱਲਾਂ ਹੀ ਸ਼ੇਅਰ ਕਰਦੇ ਹਾਂ। ਆਪਾਂ ਕੰਮ ਧੰਦੇ ਕਰਨ ਦੇ ਨਾਲ ਨਾਲ ਕਰਦੇ ਤੁਹਾਡੇ ਨਾਲ ਉਹ ਗੱਲਾਂ ਸ਼ੇਅਰ ਕਰਿਆ ਕਰਾਂਗੇ ਜਿਨ੍ਹਾਂ ਨਾਲ ਆਪਣੀ ਜ਼ਿੰਦਗੀ ਦੇ ਵਿੱਚ ਚੇਂਜ ਆਇਆ ਤੇ ਆਪਣੀ ਜ਼ਿੰਦਗੀ ਆ ਜਿਹੜੀ ਉਹ ਸੌਖੀ ਹੋਈ ਆ। ਰੋਜ਼ ਦੇ ਕੰਮ ਧੰਦੇ ਵੀ ਆਪਣੇ ਕਰਨੇ ਸੌਖੇ ਹੋਏ ਆ, ਕਿਉਂਕਿ ਜੇ ਆਪਣਾ ਕੋਈ ਕੰਮ ਅੜਿਆ ਰਵੇ ਤਾਂ ਆਪਣੀ ਸੁਰਤੀ ਉਹਦੇ ਵਿੱਚ ਹੀ ਰਹਿੰਦੀ ਆ ਤੇ ਘਰ ਵਿੱਚ ਟੈਨਸ਼ਨ ਵੀ ਹੁੰਦੀ ਹੈ, ਕਲੇਸ਼ ਵੀ ਪੈਂਦਾ ਏ। ਜਦੋਂ ਕੋਈ ਆਪਣਾ ਕੰਮ ਸਿਰੇ ਨਾ ਚੜ੍ਹੇ ਤਾਂ ਬੰਦਾ ਇੱਕ ਦੂਜੇ ਨੂੰ ਵੱਢੂ ਖਾਊ ਕਰਨ ਲੱਗ ਜਾਂਦਾ ਏ। ਇਹ ਤਾਂ ਨੋਰਮਲ ਜਿਹੀ ਗੱਲ ਹੈ ਜੀ, ਆਪਣੇ ਘਰਾਂ ਦੇ ਵਿੱਚ ਆਮ ਹੀ ਹੁੰਦਾ ਏ। ਪਰ ਜਦੋਂ ਕੋਈ ਇਹੋ ਜਿਹਾ ਕੰਮ ਤੁਹਾਡਾ ਅੜਿਆ ਹੋਵੇ ਤਾਂ ਆਪਣੀ ਹੰਡਰਡ ਪਰਸੈਂਟ ਆਪਾਂ ਤੁਹਾਨੂੰ ਗਰੰਟੀ ਦਿੰਦੇ ਹਾਂ ਕਿ ਤੁਹਾਡਾ ਕੰਮ ਬਣੇਗਾ ਹੀ ਬਣੇਗਾ। ਤੇ ਸਾਡਾ ਅਸੀਂ ਤਾਂ ਜਿਹੜਾ ਕੰਮ ਪਰਤਿਆਏ ਆ ਜੀ, ਸਿਰਫ ਤਿੰਨ ਕੁ ਦਿਨਾਂ ਦੇ ਵਿੱਚ ਹੀ ਸਾਡਾ ਕੰਮ ਸੀਗਾ ਉਹ ਜਿਹੜਾ ਸਿਰੇ ਚੜ੍ਹਿਆ ਏ, ਜਿਹੜੇ ਸਾਲਾਂ ਦੇ ਲਟਕਦੇ ਸੀਗੇ ਸਾਡੇ ਕੰਮ। ਤੇ ਪਰ ਫਿਰ ਵੀ ਤੁਸੀਂ ਤਿੰਨ ਦਿਨਾਂ ਦੀ ਤਾਂ ਆਪਾਂ ਤੁਹਾਨੂੰ ਗਰੰਟੀ ਨਹੀਂ, ਪਰ ਨੌ ਦਿਨਾਂ ਦੇ ਵਿੱਚ ਵਿੱਚ ਤਾਂ ਜਿਹੜਾ ਕੰਮ ਸਾਡਾ ਬਹੁਤ ਚਿਰ ਦਾ ਅੜਿਆ ਸੀ ਉਹ ਨੌ ਦਿਨਾਂ ਦੇ ਵਿੱਚ ਵਿੱਚ ਸਾਡਾ ਕੰਮ ਬਣ ਗਿਆ ਸੀਗਾ ਜੀ। ਤੇ ਆਪਾਂ ਉਹ ਚੀਜ਼ ਹੈ ਜਿਹੜੀ ਤੁਹਾਡੇ ਨਾਲ ਅੱਜ ਸ਼ੇਅਰ ਕਰਨ ਜਾ ਰਹੇ ਹਾਂ। ਤੁਸੀਂ ਕੀ ਕਰਨਾ ਹੈ ਜੀ, ਇੱਕ ਤਾਂ ਤੁਸੀਂ ਸਾਰੇ ਟੱਬਰ ਨੇ ਜਦੋਂ ਤੁਸੀਂ ਇਕੱਠੇ ਹੋ ਗਏ, ਮੰਨ ਲਓ ਆਪਾਂ ਭੈਣਾਂ ਜਿਹੜੀਆਂ ਉਹ ਤਾਂ ਸ਼ਾਮ ਨੂੰ ਵਿਹਲੀਆਂ ਹੁੰਦੀਆਂ ਤੇ ਆਪਣੇ ਬੰਦੇ ਵੀ ਜ਼ਿਆਦਾਤਰ ਸ਼ਾਮ ਨੂੰ ਵਿਹਲੇ ਹੁੰਦੇ ਆ। ਜਦੋਂ ਆਪਾਂ ਰੋਟੀ ਪਾਣੀ ਖਾ ਕੇ ਆਪਣਾ ਦੁੱਧ ਪਾਣੀ ਪੀ ਕੇ ਆਪਾਂ ਵਿਹਲੇ ਹੋ ਕੇ ਆ ਜਾਂਦੇ ਹਾਂ ਜੀ ਪੈਣ ਲਈ, ਤਾਂ ਤੁਸੀਂ ਉਦੋਂ ਕੀ ਕਰਨਾ ਏ, ਸਾਰੇ ਟੱਬਰ ਨੇ ਆਪਣਾ ਮੂੰਹ ਹੱਥ ਧੋ ਕੇ ਤੇ ਸਿਮਰਨ ਕਰਨਾ ਏ। ਪਹਿਲਾਂ ਤੁਸੀਂ ਕੜਾਹ ਪ੍ਰਸ਼ਾਦ ਦੀ ਦੇਗ ਆ ਜਿਹੜੀ ਉਹਨੂੰ ਬਣਾ ਕੇ, ਸੁੱਚੇ ਹੱਥਾਂ ਨਾਲ ਬਣਾ ਕੇ ਸਿਮਰਨ ਕਰਦੇ ਹੋਏ ਤੁਸੀਂ ਕੜਾਹ ਪ੍ਰਸ਼ਾਦ ਦੀ ਦੇਗ ਬਣਾਉਣੀ ਹੈ।
ਤਾਂ ਤੁਸੀਂ ਕੜਾਹ ਪ੍ਰਸ਼ਾਦ ਦੀ ਦੇਗ ਆ ਜਿਹੜੀ ਉਹਨੂੰ ਬਣਾ ਲਿਆਉਣਾ ਹੈ ਅਤੇ ਪੂਰੇ ਪੰਤਾਲੀ ਮਿੰਟ ਤੁਸੀਂ ਸਾਰੇ ਟੱਬਰ ਨੇ ਆਪਣਾ ਸਿਮਰਨ ਕਰਨਾ ਜੀ। ਇੱਕ ਥਾਂ ਚਾਦਰ ਵਿਛਾ ਲਓ ਜਾਂ ਦਰੀ ਵਿਛਾ ਲਓ, ਮੈਟ ਵਿਛਾ ਲਓ, ਉਹ ਤੁਹਾਡੀ ਮਰਜ਼ੀ ਹੈ, ਪਰ ਥੱਲੇ ਬਹਿ ਕੇ ਜਿੱਥੇ ਤੁਸੀਂ ਪਾਠ ਕਰਦੇ ਆ ਉੱਥੇ ਬਹਿ ਕੇ ਤੁਸੀਂ ਸਿਮਰਨ ਕਰਨਾ ਹੈ ਪੂਰੇ ਪੰਤਾਲੀ ਮਿੰਟ। ਅਤੇ ਤਿੰਨ ਦਿਨ ਤੁਸੀਂ ਲਗਾਤਾਰ ਸਾਰੇ ਟੱਬਰ ਨੇ ਇਕੱਠੇ ਹੋ ਕੇ ਸਿਮਰਨ ਕਰਨਾ ਹੈ। ਤਾਂ ਪੰਜ ਪੌੜੀਆਂ ਆਨੰਦ ਸਾਹਿਬ ਦੀਆਂ ਕਰਕੇ ਲਾਸਟ ਦੇ ਵਿੱਚ ਤੁਸੀਂ ਅਤੇ ਕੜਾਹ ਪ੍ਰਸ਼ਾਦ ਦੀ ਦੇਗ ਬਣਾ ਕੇ ਭੋਗ ਲਵਾ ਕੇ ਅਰਦਾਸ ਕਰਨੀ ਹੈਗੀ ਸਾਰੇ ਟੱਬਰ ਨੇ। ਅਤੇ ਜਿਹੜਾ ਸਿਮਰਨ ਆ ਤੁਸੀਂ ਸਾਰਿਆਂ ਨੇ ਇਕੱਠਿਆਂ ਨੇ ਬਹਿ ਕੇ ਕਰਨਾ ਹੈ, ਐਂ ਨਹੀਂ ਵੀ ਇੱਕ ਜਾਣੇ ਨੇ ਪਾਠ ਕਰ ਲਿਆ। ਨਹੀਂ ਜੀ, ਤੁਹਾਨੂੰ ਸਾਰੇ ਟੱਬਰ ਨੂੰ ਬੈਠ ਕੇ ਸਿਮਰਨ ਕਰਨਾ ਪਊਗਾ। ਅਤੇ ਤੁਹਾਡਾ ਜਿਹੜਾ ਵੀ ਕੰਮ ਲਟਕਦਾ ਆ ਰਿਹਾ ਬਹੁਤ ਚਿਰ ਤੋਂ, ਉਹਦੇ ਲਈ ਤੁਸੀਂ ਪਾਤਸ਼ਾਹ ਦੇ ਅੱਗੇ ਅਰਦਾਸ ਕਰਨੀ ਆ, ਬੇਨਤੀ ਕਰਨੀ ਆ। ਪੂਰੇ ਤਿੰਨ ਦਿਨਾਂ ਦੇ ਵਿੱਚ ਤੁਹਾਡਾ ਕੰਮ ਹੈ ਜਿਹੜਾ ਬਣ ਜੂਗਾ। ਪਰ ਜੇ ਨਹੀਂ ਵੀ ਬਣ ਰਿਹਾ ਤਾਂ ਪੂਰੇ ਨੌ ਦਿਨਾਂ ਦੇ ਵਿੱਚ ਆਪਣੀ ਗਰੰਟੀ ਹੈ, ਤੁਸੀਂ ਨੌ ਦਿਨ ਸਿਮਰਨ ਕਰਨਾ ਹੈ ਅਤੇ ਤੁਹਾਡਾ ਕੰਮ ਹੈ ਜਿਹੜਾ ਹੰਡਰਡ ਪਰਸੈਂਟ ਨਿਕਲੇਗਾ ਹੀ ਨਿਕਲੇਗਾ ਜੀ, ਆਪਣਾ ਵਿਸ਼ਵਾਸ ਹੈ। ਅਤੇ ਤੁਸੀਂ ਜ਼ਰੂਰ ਕਰਕੇ ਦੇਖਿਓ ਜੀ। ਅਤੇ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ ਮੇਰੀਆਂ ਭੈਣਾਂ, ਅਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਵੀ ਜ਼ਰੂਰ ਕਰਿਓ ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਜੇ ਕੋਈ ਹੋਰ ਤੁਹਾਨੂੰ ਡਾਊਟ ਹੋਆ ਤਾਂ ਕਮੈਂਟ ਦੇ ਵਿੱਚ ਦੱਸ ਦਿਓ, ਆਪਾਂ ਕਲੀਅਰ ਕਰਨ ਦੀ ਕੋਸ਼ਿਸ਼ ਕਰਾਂਗੇ ਅਤੇ ਲੈ ਕੇ ਆਵਾਂਗੇ ਇੱਕ ਤੁਹਾਡੇ ਲਈ ਹੋਰ ਨਵੀਂ ਵੀਡੀਓ ਜਿਹਦੇ ਵਿੱਚ ਤੁਹਾਡੀ ਮਦਦ ਹੋ ਸਕੇ। ਮਿਲਦੇ ਹਾਂ ਜੀ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਸਾਰੀਆਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।